ਪਰਮਿੰਦਰ ਸਿੰਘ ਪਿੰਕੀ।
ਪਿੰਕੀ ਜੀ, ਕੀ ਕਾਰਨ ਹੈ ਅੱਜ ਨਗਰ ਕੌਂਸਲ ਨੂੰ ਜਿੰਦਾ ਲਾਤਾ?
ਨਗਰ ਕੌਂਸਲ ਨੂੰ ਜਿੰਦਾ ਇਸ ਕਰਕੇ ਲਾਇਆ ਜੀ, 6 ਮਹੀਨੇ ਹੋ ਗਏ ਕਮੇਟੀ ਬਣੀ ਨੂੰ, 6 ਮਹੀਨਿਆਂ ਦੇ ਵਿੱਚ 6 ਕੰਮ ਨਹੀਂ ਕਰ ਸਕੇ ਇਹ। ਹੁਣ ਜਿਹੜਾ ਸਾਡਾ ਪ੍ਰਧਾਨ ਹੈਗਾ, ਉਹ ਤੋਂ ਅਸੀਂ ਸਮਰਥਨ ਵਾਪਸ ਲਿੱਤਾ ਤੇ ਪਾਰਟੀ ਤੋਂ ਅਸਤੀਫਾ ਦਿੱਤਾ ਸੀ। ਉਹਦੀ ਕਾਰਗੁਜ਼ਾਰੀ ਵਧੀਆ ਨਹੀਂ ਹੈਗੀ, ਨਾ ਹੀ ਉਹਨੂੰ ਕੋਈ ਤਜਰਬਾ ਹੈ ਇਸ ਦਾ, ਨਾ ਹੀ ਕਿਸੇ ਤੋਂ ਰਾਏ ਲੈ ਕੇ ਰਾਜੀ ਹੈ। ਸਾਡੇ ਵਿੱਚ ਦੋ ਸਾਬਕਾ ਨਗਰ ਕੌਂਸਲ ਪ੍ਰਧਾਨ ਵੀ ਨੇਗੇ ਇਸ ਟਾਈਮ ਕਮੇਟੀ 'ਚ, ਨਾ ਉਹਨਾਂ ਤੋਂ ਰਾਏ ਲੈਂਦਾ, ਕਿਸੇ ਤੋਂ ਨਹੀਂ ਰਾਏ ਲੈਂਦਾ ਹੈਗਾ। ਤੇ ਸਾਡਾ ਉਸ ਕਰਕੇ ਪ੍ਰਧਾਨ ਦੀਆਂ ਨਲਾਇਕੀਆਂ ਕਰਕੇ ਅੱਜ ਜਿਹੜਾ ਸ਼ਹਿਰ ਹੈ ਤਰਾਹ ਤਰਾਹ ਕਰ ਰਿਹਾ ਹੈਗਾ। ਉਹਦੇ ਕਰਕੇ ਸੀਵਰੇਜ ਬਲੋਕ ਹੈ, ਉਹਦੀ ਅੱਜ ਤੱਕ ਨਹੀਂ ਇਹਦੀ ਬਲੋਕੇਜ ਖੁੱਲੀ। ਠੀਕ ਹੈ ਜੀ, ਗੰਦਗੀ ਦੇ ਢੇਰ ਲੱਗੇ ਪਏ ਨੇ, ਟਿਊਬਾਂ ਲਾਈਟਾਂ ਦਾ ਬੁਰਾ ਹਾਲ ਹੈਗਾ, ਸੜਕਾਂ ਦਾ ਬੁਰਾ ਹਾਲ ਹੈ। ਸਾਡੇ ਜਿਹੜਾ ਜ਼ਿਲ੍ਹੇ ਦਾ ਮਾਲਕ ਹੈ ਡੀਸੀ ਸਾਹਿਬ, ਉਹਦੇ ਘਰ ਦੇ ਮੂਹਰੇ ਸੜਕ ਪੱਟੀ ਨੂੰ ਅੱਜ ਸਾਲ ਹੋ ਗਿਆ ਜੀ, ਉਹ ਨਹੀਂ ਅੱਜ ਉੱਥੇ ਕੋਈ ਸੜਕ ਬਣ ਰਹੀ ਜੀ। ਬਹੁਤ ਬੁਰਾ ਹਾਲ ਹੈਗਾ ਸ਼ਹਿਰ ਦਾ। ਇਸ ਕਰਕੇ ਇੱਥੇ ਨਗਰ ਕੌਂਸਲ ਸੰਗਰੂਰ ਦੇ ਵਿੱਚ ਕੰਮ ਨੂੰ ਆਉਂਦੇ ਸੀ, ਕੰਮ ਜਦੋਂ ਹੋਣੇ ਹੀ ਨਹੀਂਗੇ ਫਿਰ ਨਗਰ ਕੌਂਸਲ ਦੇ ਇਸ ਬਿਲਡਿੰਗ ਤੋਂ ਕੀ ਲੈਣਾ, ਇਹਨੂੰ ਜਿੰਦਾ ਲਾਈ ਠੀਕ ਹੈ।
ਲੋਕ ਪਰੇਸ਼ਾਨ ਹੋ ਰਹੇ ਨੇ, ਕੁਝ ਅੰਦਰ ਨੇ, ਕੁਝ ਬਾਹਰ ਖੜੇ ਨੇ।
ਚਲੋ ਕੋਈ ਗੱਲ ਨਹੀਂ, ਲੋਕ ਪਰੇਸ਼ਾਨ ਨੇ, ਲੋਕਾਂ ਦੇ ਕਾਰਨ ਹੀ ਅਸੀਂ ਜਿੰਦਾ ਲਾਇਆਗਾ। ਲੋਕਾਂ ਦੀ ਜਦੋਂ ਸੁਣਵਾਈ ਨਹੀਂ ਹੁੰਦੀ, ਲੋਕ ਸਾਨੂੰ ਕੰਮ ਕਹਿੰਦੇ ਸੀ, ਲੋਕਾਂ ਦੇ ਕੰਮ ਨਹੀਂ ਹੁੰਦੇ ਸੀ, ਉਸ ਕਰਕੇ ਹੀ ਸੀ, ਉਸ ਕਰਕੇ ਹੀ ਜਿੰਦਾ ਲਾਉਣਾ ਪਿਆ ਅੱਕ ਕੇ ਸਾਨੂੰ।
ਕਦੋਂ ਤੱਕ ਜਿੰਦਾ ਲੱਗਿਆ ਰਹੂਗਾ ਜੀ?
ਜਿੰਦਾ ਜਦ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ।
ਮੇਰਾ ਜੀ ਅਵਤਾਰ ਸਿੰਘ ਤਾਰਾ ਜੀ, ਐਮਸੀ 22 ਨੰਬਰ ਵਾਰਡ।
ਸਾਰਾ ਜੀ, ਅੱਜ ਨਗਰ ਕੌਂਸਲ ਜਿੰਦਾ ਲਾਇਆ, ਕੀ ਕਾਰਨ?
ਜਿੰਦਾ ਲਾਉਣ ਦਾ ਕਾਰਨ ਇਹ ਹੈ ਜੀ, ਕਹਿੰਦੇ ਨੇ ਜਿਹੜਾ ਕੰਮ ਨਾ ਕਰੇ ਉਹਨੂੰ ਬੰਦ ਕਰ ਦਿਓ। ਇਹ ਨਗਰ ਕੌਂਸਲ ਕਮੇਟੀ ਸੰਗਰੂਰ ਦੀ ਕੰਮ ਨਹੀਂ ਕਰ ਰਹੀ, ਇਸ ਕਰਕੇ ਅਸੀਂ ਨੇ ਇਹਨੂੰ ਜਿੰਦਾ ਲਾਇਆ ਗਾ, ਅੱਕ ਕੇ ਜਿੰਦਾ ਲਾਇਆ। ਸਾਡੇ ਮੁਹੱਲਿਆਂ ਦੇ ਵਿੱਚ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈਗਾ ਕਿ ਚਿਕਨਗੁਨੀਆ, ਡੇਂਗੂ ਇੰਨੀਆਂ ਬਿਮਾਰੀਆਂ ਫੈਲ ਰਹੀਆਂ ਨੇ, ਸੜਕਾਂ ਤੇ ਕੂੜਾ ਪਿਆ ਗਾ, ਲਾਈਟਾਂ ਬੰਦ ਨੇਗੀਆਂ, ਵੱਡੇ ਹਾਈਵੇ ਰੋਡ ਦੀਆਂ ਲਾਈਟਾਂ ਬੰਦ ਪਈਆਂ ਨੇਗੀਆਂ, ਮਤਲਬ ਡੰਗਰ ਨੇਗੇ ਸੜਕਾਂ ਤੇ ਕੂੜਾ ਖਾ ਰਹੇ ਨੇਗੇ। ਕੁੱਲ ਮਿਲਾ ਕੇ ਸੀਐਮ ਸਿਟੀ ਹੋਣ ਤੋਂ ਬਾਅਦ ਵੀ ਇੰਨਾ ਬੁਰਾ ਹਾਲ, ਮੈਂ ਕਹਿਣਾ ਸੀਐਮ ਸਿਟੀ ਇਹ ਇੱਕ ਐਮਸੀ ਸਿਟੀ ਨਹੀਂ ਰਹੀ ਜਦੋਂ ਦੀ ਨਗਰ ਕੌਂਸਲ ਕਮੇਟੀ ਬਣੀ ਹੈ। ਦੇਖੋ, ਪ੍ਰਧਾਨ ਨਗਰ ਕੌਂਸਲ ਕਮੇਟੀ ਆ ਜਿਹੜੀ ਉਹ ਸਰਕਾਰ ਦੀ, ਐਮਸੀ ਸਰਕਾਰ ਦੇ, ਸਰਕਾਰ ਸਾਰਾ ਕੁਝ ਸਰਕਾਰ ਦਾ ਹੁੰਦੇ ਹੋਏ ਵੀ ਇਹਨਾਂ ਨਾਸ ਕਿਉਂ ਵੱਜਿਆ ਪਿਆ ਸੰਗਰੂਰ ਦਾ ਜੀ। ਇਹ ਸਿੱਧਾ ਸਿੱਧਾ ਸਾਨੂੰ ਤਾਂ ਇਹ ਲੱਗਦਾ ਵੀ ਜਿਹੜੀ ਇਹ ਸੀਟ ਆ ਕਿਸੇ ਹੋਰ ਨੂੰ, ਕਿਸੇ ਦੀ ਹੋਰ ਝੋਲੀ 'ਚ ਪਾਈ ਜਾ ਰਹੀ ਆ। ਇੱਕ ਗੱਲ ਮੈਂ ਹੋਰ ਕਹਿਣਾ ਚਾਹਣਾ, ਆ ਵਰਕ ਆਰਡਰ ਹੋਏ ਨੇ, ਆ ਵਰਕ ਆਰਡਰ ਦੀਆਂ ਕਾਪੀਆਂ ਨੇ ਸਾਡੇ ਲਵੇ ਜਿਹੜੀ ਅਸੀਂ ਨੇ ਲੈਤੀਆਂ ਨੇ। ਇਹ ਵਰਕ ਆਰਡਰ ਹੋਣ ਤੋਂ ਬਾਅਦ ਵੀ ਜਿਹੜੇ ਕੰਮ ਨਹੀਂ ਹੋ ਰਹੇ ਸੰਗਰੂਰ ਦੇ, ਕਾਰਨ ਮੈਨੂੰ ਤਾਂ ਇਹ ਲੱਗ ਰਿਹਾ ਵੀ ਕਿਤੇ ਨਾ ਕਿਤੇ ਕਮਿਸ਼ਨ ਦੀ ਚੱਕਰ ਆ, ਕੋਈ ਕਮਿਸ਼ਨ ਦਾ ਤਾਲਮੇਲ ਨਹੀਂ ਬੈਠ ਰਿਹਾ ਇਹਨਾਂ ਦਾ, ਆਪਸ ਵਿੱਚ ਕੋਈ ਤਾਲਮੇਲ ਨਹੀਂ ਬੈਠ ਰਿਹਾ। ਇਹ ਘੱਟ ਮੰਗ ਰਹੇ ਹੋਣਗੇ ਉਹ ਜਾਂ ਜ਼ਿਆਦਾ ਮੰਗ ਰਹੇ ਹੋਣਗੇ, ਘੱਟ ਦਿੰਦਾ ਹੋਣਾ ਠੇਕੇਦਾਰ ਵਿਚਾਰਾ। ਇਹ ਤਾਂ ਠੇਕੇਦਾਰ ਹੀ ਦੱਸ ਸਕਦੇ ਨੇਗੇ ਵੀ ਕੀ ਚੱਕਰ ਆ, ਵਰਕ ਆਰਡਰ ਹੋਣ ਤੋਂ ਬਾਅਦ ਵੀ ਉਹਨਾਂ ਦੇ ਕੰਮ ਨਹੀਂ ਹੋ ਰਹੇ ਹੈਗੇ। ਅਸੀਂ ਵੀ ਕਈਆਂ ਨੂੰ ਫੋਨ ਲਾਏ ਨੇ, ਉਹ ਕਹਿੰਦੇ ਸਾਡੀ ਮਜਬੂਰੀ ਹੈ ਜੀ, ਮਜਬੂਰੀ ਵੀ ਨਹੀਂ ਦੱਸਦੇ। ਅਸੀਂ ਤਾਂ ਕਹਿੰਦੇ ਆਂਗੇ ਸਵਾਲ ਕੀਤਾ ਜਾਵੇ, ਈਓ ਸਾਹਿਬ ਨੂੰ ਪੁੱਛਿਆ ਜਾਵੇ, ਨਗਰ ਕੌਂਸਲ ਕਮੇਟੀ ਦੇ ਪ੍ਰਧਾਨ ਨੂੰ ਪੁੱਛਿਆ ਜਾਵੇ ਵੀ ਕੀ ਚੱਕਰ ਆ, ਵਰਕ ਆਰਡਰ ਹੋਣ ਤੋਂ ਬਾਅਦ ਵੀ ਜਿਹੜੇ ਕੰਮ ਨਹੀਂ ਹੋ ਰਹੇ। ਸਾਨੂੰ ਤਾਂ ਕਿਤੇ ਨਾ ਕਿਤੇ ਇਹੀ ਲੱਗ ਰਿਹਾ ਵੀ ਇਹਨਾਂ ਦੀ ਆਪਸ ਵਿੱਚ ਕਿਤੇ ਸੈਟਿੰਗ ਨਹੀਂ ਬੈਠ ਰਹੀ, ਜਿਹਦੇ ਕਰਕੇ ਸੜਕਾਂ ਟੁੱਟੀਆਂ ਪਈਆਂ ਨੇ, ਵਰਕ ਆਰਡਰ ਹੋਣ ਤੋਂ ਬਾਅਦ ਵੀ ਕੰਮ ਨਹੀਂ ਹੋ ਰਹੇ ਹੈਗੇ।
ਪ੍ਰਧਾਨ ਤੁਹਾਡੇ ਮੌਜੂਦਾ ਐਮਸੀ ਹਨ ਜੋ, ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਹੈ।
ਦੇਖੋ ਜੀ, ਪਹਿਲਾਂ ਪਹਿਲਾਂ ਉਹਨਾਂ ਦੇ ਚਾਚੀ ਜੀ ਸੀਗੇ ਰਾਮਨਗਰ ਮਹੱਲੇ ਚੋਂ 23 ਨੰਬਰ ਵਾਰਡ ਚੋਂ, ਉਹਨਾਂ ਦੀ ਡੈਥ ਹੋਈ ਚਿਕਨਗੁਨੀਏ ਨਾਲ। ਉਦੋਂ ਬਾਅਦ ਕੱਲ ਉਹਨਾਂ ਦੇ ਡੈਡੀ ਦੀ ਡੈਥ ਹੋ ਗਈ ਚਿਕਨਗੁਨੀਏ ਨਾਲ। ਸਾਡਾ ਵਿੱਕੀ ਐਮਸੀ ਹੈਗਾ, ਉਹ ਮੰਜੇ 'ਚ ਪਿਆ ਰਿਹਾ। ਸਾਡੇ ਕਾਲਾ ਐਮਸੀ ਸਾਹਿਬ ਸੀ, ਉਹ ਵੀ ਮਤਲਬ ਮੰਜੇ 'ਚ ਪਏ ਨੇ। ਪੂਰੀ ਸਾਹਿਬ ਸੀਗੇ, ਉਹਨਾਂ ਦੇ ਘਰ ਦੇ ਚਿਕਨਗੁਨੀਏ ਨਾਲ ਪਏ ਨੇ। ਸਾਡੇ ਪਿੰਕੀ ਐਮਸੀ, ਉਹਨਾਂ ਦੇ ਵੀ ਘਰ ਦੇ ਪਏ ਨੇਗੇ। ਇਹ ਮਤਲਬ ਸਾਡੇ ਇਹ ਤਾਂ ਸਾਡੀ ਆ, ਜਿਹੜੇ ਮਹੱਲਿਆਂ ਦੇ ਵਿੱਚ ਇੱਕ ਇੱਕ ਘਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪਏ ਨੇ, ਉਹ ਵੀ ਪਏ ਨੇ। ਅਸੀਂ ਤਾਂ ਉਹਨਾਂ ਲਈ ਲੜਦੇ ਹਾਂ, ਅਸੀਂ ਸ਼ਹਿਰ ਲਈ ਲੜਦੇ ਆਂਗੇ। ਅਸੀਂ ਕਿਹੜਾ ਆਪਣੇ ਲਈ ਕੁਝ ਮੰਗ ਰਹੇ ਹਾਂ? ਕੰਮ ਕਰਨ, ਜਿਨ੍ਹਾਂ ਦੀ ਡਿਊਟੀ ਬਣਦੀ ਹੈ, ਕੰਮ ਕਿਉਂ ਨਹੀਂ ਕਰਦੇ ਹੈਗੇ? ਇੰਨਾ ਨਾਸ ਕਿਉਂ ਵੱਜਿਆ ਹੋਇਆ ਹੈਗਾ ਸੰਗਰੂਰ ਸ਼ਹਿਰ ਦਾ?
ਕੀ ਨਾਮ ਹੈ ਆਪਣਾ?
ਜਗਜੀਤ ਸਿੰਘ ਆ ਜੀ, ਵਾਰਡ ਨੰਬਰ 2 ਤੋਂ ਆਜ਼ਾਦ ਕੌਂਸਲਰ ਜਿੱਤਿਆ ਹੋਇਆ ਜੀ।
ਅੱਜ ਜਿੰਦਾ ਲਾਇਆ, ਕੀ ਕਾਰਨ ਹੈ?
ਜਿੰਦਾ ਲਾਉਣ ਦਾ ਕਾਰਨ ਇਹ ਹੈ ਜੀ, ਇਹ ਮਿਊਨਿਸਪਲ ਕਮੇਟੀ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਜੀ ਨੇ ਭੁਪਿੰਦਰ ਨਾਹਲ ਜੀ, ਈਓ ਨੇ, ਇਹ ਬਿਲਕੁਲ ਨਿਕੰਮੇ ਨੇ ਜੀ। ਸੰਗਰੂਰ ਦੇ ਵਿੱਚ ਬੁਰਾ ਹਾਲ ਆ ਸਫਾਈ ਦਾ ਇਸ ਟਾਈਮ। ਡੰਗਰ ਜਿਹੜੇ ਨੇ ਉਹ ਗਲੀਆਂ ਦੇ ਵਿੱਚ ਮੋਕ ਮਾਰਦੇ ਫਿਰੀ ਜਾਂਦੇ ਨੇ ਜੀ, ਔਰ ਸੀਵਰੇਜ ਦਾ ਜਿਹੜਾ ਪਾਣੀ ਆ ਉਹ ਗਲੀਆਂ ਦੇ ਵਿੱਚ ਫਿਰ ਰਿਹਾ ਹੈ ਜੀ। ਉਸ ਤੋਂ ਬਾਅਦ ਸਫਾਈ ਦਾ ਥਾਂ ਥਾਂ ਗੰਦਗੀ ਦੇ ਢੇਰ ਲੱਗੇ ਪਏ ਨੇ। ਚਿਕਨਗੁਨੀਏ ਦੀ ਬਿਮਾਰੀ ਆ ਜੀ ਬਹੁਤ ਜ਼ੋਰਾਂ ਤੇ ਸੰਗਰੂਰ ਦੇ ਵਿੱਚ ਫੈਲੀ ਹੋਈ ਆ। ਇਸ ਕਰਕੇ ਜਦੋਂ ਕੰਮ ਹੀ ਨਹੀਂ ਕਰਨਾ ਕਮੇਟੀ ਨੇ, ਪ੍ਰਧਾਨ ਨੇ ਕੰਮ ਨਹੀਂ ਕਰਨਾ, ਈਓ ਨੇ ਕੰਮ ਨਹੀਂ ਕਰਨਾ, ਉਹਦੇ ਸੰਗਰੂਰ ਦੇ ਲੀਡਰਾਂ ਨੇ ਕੰਮ ਨਹੀਂ ਕਰਨਾ, ਤਾਂ ਫਿਰ ਇਹਨੂੰ ਜਿੰਦਾ ਹੀ ਲਾ ਦਿਓ ਜੀ। ਇੱਥੇ ਕੀ ਇਹਨਾਂ ਦਾ ਖਰਚਾ ਕਰਨ ਨੂੰ ਪਾਉਣੇ ਆਪਾਂ ਜੀ ਇਹਨਾਂ ਦਾ।
ਲੋਕ ਪਰੇਸ਼ਾਨ ਹੋ ਰਹੇ ਨੇ, ਅਧਿਕਾਰੀ ਵਿੱਚ ਪਰੇਸ਼ਾਨ ਹੋ ਰਹੇ ਨੇ।
ਦੇਖੋ, ਲੋਕ ਤਾਂ ਪਰੇਸ਼ਾਨ ਪਹਿਲਾਂ ਵੀ ਨੇ। ਲੋਕ ਜੇ ਅੰਦਰ ਜਾਂਦੇ ਨੇ ਤਾਂ ਬਾਹਰ ਆ ਜਾਂਦੇ ਨੇ ਜੀ। ਲੋਕ ਤਾਂ ਪਹਿਲਾਂ ਵੀ ਪਰੇਸ਼ਾਨ ਨੇ ਜੀ। ਜਿਹੜੇ ਅੰਦਰ ਜਾ ਕੇ ਬਾਹਰ ਆ ਜਾਂਦੇ ਨੇ, ਬਾਹਰ ਵਾਲੇ ਅੰਦਰ ਆ ਜਾਂਦੇ ਨੇ। ਉਹ ਤਾਂ ਪਰੇਸ਼ਾਨ ਪਹਿਲਾਂ ਵੀ ਨੇ, ਉਹਨਾਂ ਦੇ ਕਿਹੜਾ ਅੰਦਰ ਕੰਮ ਹੁੰਦਾ ਜੀ। ਆ ਚੱਕੀ ਲੈਣ ਨੋ ਡਿਊ ਲੈਣ ਵਾਸਤੇ ਜਾਂਦੇ ਨੇ ਅੰਦਰ, ਰਾਜਕੁਮਾਰ ਛੁੱਟੀ ਤੇ ਆ, ਕਹਿੰਦੇ ਛੁੱਟੀ ਤੇ ਆ ਵੀ ਕਿਸੇ ਦੀ ਹੋਰ ਡਿਊਟੀ ਲਾਓ, ਲੋਕਾਂ ਨੂੰ ਕਿਉਂ ਪਰੇਸ਼ਾਨ ਕਰਿਆ?